ਲੱਗੇ ਹਾਂ ਪੰਜੀਰੀ ਸਿਆਲ 'ਚ ਖਾਣ ਵਾਸਤੇ। ਆਹ ਕੜਾਹੀ ਲਈ ਹੈ, ਕਿਲੋ ਘਿਓ ਪਾਇਆ ਇਹਦੇ ਵਿੱਚ, ਗੂੰਦ ਤੇ ਖਸਖਸ ਕਮਰਕਸ ਤਲਾਂਗੇ। ਢਾਈ ਕਿਲੋ ਆਟਾ ਲਿਆ, ਕਾਜੂ, ਬਦਾਮ, ਮੇਵੇ, ਮਗਜ਼, ਆਹ ਸੁੰਢ ਆ ਜੀ, ਆਹ ਸੌਂਫ ਜਵੈਣ ਆ ਜੀ, ਆਹ ਸਾਢੇ ਤਿੰਨ ਕਿਲੋ ਖੰਡ ਆ, ਤਿੰਨ ਕਿਲੋ ਖੰਡ ਆ ਜੀ, ਆਹ ਕਮਰਕਸ ਆ, ਆਹ ਫੁੱਲ ਮਖਾਣੇ ਆ, ਆਹ ਗੂੰਦ ਆ। ਪਹਿਲਾਂ ਗੂੰਦ ਕੱਢ ਕੇ ਘਿਓ ਦੇ ਵਿੱਚੋਂ ਗੂੰਦ ਦੇ ਗੂੰਦ ਤਲ ਕੇ ਇਹਨੂੰ ਪੀਸਾਂਗੇ, ਉਸ ਤੋਂ ਬਾਅਦ 'ਚ ਕਮਰਕਸ ਤਲਾਂਗੇ। ਗੂੰਦ ਅਸੀਂ ਘਿਓ 'ਚ ਤਲ ਰਹੇ ਹਾਂ ਜੀ, ਘਿਓ 'ਚ ਤਲ ਕੇ ਉਸ ਤੋਂ ਬਾਅਦ 'ਚ ਇਹਨੂੰ ਪੀਸਾਂਗੇ, ਬਾਅਦ 'ਚ ਕਮਰਕਸ ਤਲਾਂਗੇ। ਕਮਰਕਸ ਹੈ ਜੀ, ਕਮਰਕਸ ਘਿਓ 'ਚ ਤਲ ਰਹੇ ਹਾਂ। ਕਮਰਕਸ ਤਲਣ ਤੋਂ ਬਾਅਦ 'ਚ ਫੁੱਲ ਮਖਾਣੇ ਥੋੜ੍ਹੇ ਜਿਹੇ ਘਿਓ 'ਚ ਭੁੰਨ ਰਹੇ ਹਾਂ ਜੀ। ਇਹਨਾਂ ਨੂੰ ਵੀ ਮੁੜ ਕੇ ਗੂੰਦ ਤੋਂ ਬਾਅਦ 'ਚ ਬਰੀਕ ਪੀਸ ਲਾਂਗੇ ਗੂੰਦ ਕਮਰਕਸ ਤੋਂ ਬਾਅਦ। ਹਾਂਜੀ, ਆ ਅਸੀਂ ਢਾਈ ਕਿਲੋ ਆਟੇ ਵਾਸਤੇ ਦੋ ਕਿਲੋ ਘਿਓ ਪਾਇਆ, ਜੇ ਲੋੜ ਪਈ ਤਾਂ ਹੋਰ ਪਾ ਲਾਂਗੇ। ਜੀ ਗਾਈਜ਼, ਅਸੀਂ ਆਟਾ ਭੁੰਨ ਰਹੇ ਹਾਂ, ਹਜੇ ਆਟਾ ਕੱਚਾ ਆ, ਹਜੇ ਟਾਈਮ ਲੱਗੂ ਭੁੱਜਣ ਨੂੰ। ਲੋ ਜੀ, ਆਪਣਾ ਆਟਾ ਭੁੱਜ ਗਿਆ ਆ। ਹੁਣ ਹੁਣ ਆਪਾਂ ਇਹਦੇ ਵਿੱਚ ਆ ਸੁੰਡ ਪਾਤੀ, ਬਾਕੀ ਜਿਹੜਾ ਸਾਰਾ ਸਮਾਨ ਪੀਸਿਆ ਹੋਇਆ ਸੀ, ਸੌਂਫ, ਜਵੈਣ, ਕਾਜੂ, ਮੇਵੇ, ਗੂੰਦਾਂ ਵਗੈਰਾ, ਠੂਠੀਆਂ, ਸਭ ਕੁਛ ਇਹਦੇ ਵਿੱਚ ਹੀ ਮਿਕਸ ਕਰ ਦਾਂਗੇ। ਫਿਰ ਉਸ ਤੋਂ ਬਾਅਦ 'ਚ ਇਹਨੂੰ ਚਾਹਣੀ ਲਾਵਾਂਗੇ ਬਣਾ ਕੇ। ਲਓ ਜੀ, ਸਾਰਾ ਸਮਾਨ ਪਾਤਾ, ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਵਿੱਚ। ਅਸੀਂ ਲੱਗੇ ਹੁਣ ਚਾਹਣੀ ਬਣਾਉਣ। ਤਿੰਨ ਕਿਲੋ ਖੰਡ ਆ, ਆ ਵਿੱਚ ਡੇਢ ਕਿਲੋ ਪਾਣੀ ਪਾਤਾ, ਅੱਧਾ ਕਿਲੋ ਹੋਰ ਪਾਵਾਂਗੇ, ਦੋ ਕਿਲੋ ਪਾਣੀ ਪਾਵਾਂਗੇ ਵਿੱਚ। ਲਓ ਜੀ, ਦੋ ਕਿਲੋ ਪਾਣੀ ਤੋਂ ਬਾਅਦ 'ਚ ਤਿੰਨ ਕਿਲੋ ਖੰਡ ਪਾਵਾਂਗੇ ਵਿੱਚ। ਚਾਹਣੀ ਰਿੱਝੀ ਜਾਂਦੀ ਹੈ ਜੀ, ਹਜੇ ਬਣੀ ਨਹੀਂ ਚਾਹਣੀ, ਜਦੋਂ ਬਣੂਗੀ ਫਿਰ। ਚਾਹਣੀ ਬਣ ਗਈ ਆ, ਗੈਸ ਕਰਤਾ ਬੰਦ। ਆ ਦੇਖੋ, ਜ਼ੂਮ ਕਰਕੇ ਦਿਖਾ ਦਿਓ ਮਾੜਾ ਜਿਹਾ, ਜੰਮ ਗਈ ਚਾਹਣੀ ਥੱਲੇ, ਆ ਦੇਖੋ।
ਚਲੋ ਪਾ।
ਹੁਣ ਵਿੱਚ ਆਹ ਆਟਾ ਭੁੰਨਿਆ ਹੋਇਆ ਪਾ ਦਾਂਗੇ, ਸਾਰਾ ਸਮਾਨ ਮਿਕਸ ਕਰ ਦਾਂਗੇ। ਹੁਣ ਜੀ ਆ ਜਿਹੜੇ ਬਾਕੀ ਦੇ ਡਰਾਈ ਫਰੂਟ ਸੀਗੇ ਉਹ ਪਾਵਾਂਗੇ ਵਿੱਚ। ਹੁਣ ਇਹਨੂੰ ਕਰਾਂਗੇ ਮਿਕਸ। ਇੱਦਾਂ ਪੰਜੀਰੀ ਤੁਸੀਂ ਵੀ ਬਣਾ ਕੇ ਖਾਇਓ, ਆਪਦੇ ਬੱਚਿਆਂ ਨੂੰ ਖਵਾਇਓ। ਜਿਹੜੇ ਬੱਚੇ ਕਹਿੰਦੇ ਨਹੀਂ ਖਾਂਦੇ, ਤੁਸੀਂ ਚਾਹਣੀ ਵਾਲੀ ਬਣਾ ਕੇ ਦੇਖਿਓ, ਬੱਚੇ ਉਂਗਲਾਂ ਚੱਟਣਗੇ, ਬਹੁਤ ਸਵਾਦ ਲੱਗਦੀ ਹੈ ਜੀ। ਇਹ ਅਸੀਂ ਆਰਡਰ ਤੇ ਬਣਾਈ ਹੈ ਕਿਸੇ ਵਾਸਤੇ।
ਲੋ ਜੀ, ਹੁਣ ਸਾਡੀ ਪੰਜੀਰੀ ਬਣ ਚੁੱਕੀ ਆ। ਸਾਡੀ ਪੰਜੀਰੀ ਦੀ ਫਾਈਨਲ ਲੁੱਕ ਆ। ਜੇ ਵਧੀਆ ਲੱਗੀ ਵੀਡੀਓ ਤਾਂ ਲਾਈਕ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਬੇਬੀ ਹੋਏ ਵਾਲੀ ਪੰਜੀਰੀ ਚਾਹੀਦੀ ਆ ਤੁਹਾਨੂੰ, ਉਹ ਵੀ ਦੱਸਿਓ, ਉਹ ਵੀ ਬਣਾ ਕੇ ਤੁਹਾਨੂੰ ਦੱਸਾਂਗੇ। ਇਸ ਤਰ੍ਹਾਂ ਪੰਜੀਰੀ ਬਹੁਤ ਵਧੀਆ ਤੇ ਸਵਾਦ ਟੇਸਟੀ ਬਣਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।